ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਦੱਸਾਂਗੇ ਆਪਾਂ ਜਿਹੜਾ ਫਰੰਟ ਵਾਲਾ ਗਲਮਾ ਆਪਣਾ ਆਪਾਂ ਕਿਸ ਤਰ੍ਹਾਂ ਅਟੈਚ ਕਰਨਾ ਹੈ। ਆਪਣਾ ਗਲਮਾ ਆਪਾਂ ਨੂੰ ਸਾਢੇ ਛੇ ਇੰਚ ਦਾ ਗਲਮਾ ਚਾਹੀਦਾ ਗਾ। ਸਾਢੇ ਛੇ ਇੰਚ ਤੇ ਨਿਸ਼ਾਨ ਲਗਾ ਕੇ ਜਿਹੜਾ ਆਪਾਂ ਐਕਸਟਰਾ ਜਿਹੜੀ ਆਪਣੀ ਬੁਕਰਮ ਹੈ ਆਪਾਂ ਕਟਿੰਗ ਕਰ ਦੇਣੀ ਆ। ਕਟਿੰਗ ਕਰਕੇ ਆਪਾਂ ਕੱਪੜੇ ਤੇ ਨਿਸ਼ਾਨ ਲਗਾ ਕੇ ਆਪਾਂ ਕੱਪੜੇ ਨਾਲ ਅਟੈਚ ਕਰ ਦੇਣੀ ਆ। ਬੁਕਰਮ ਪ੍ਰੈਸ ਨਾਲ ਅਟੈਚ ਕਰਕੇ ਜਿਹੜਾ ਐਕਸਟਰਾ ਕੱਪੜਾ ਗਾ ਇਸ ਦੀ ਆਪਾਂ ਕਟਿੰਗ ਕਰ ਦੇਣੀ ਆ। ਕਟਿੰਗ ਕਰਕੇ ਇਸ ਤੇ ਆਪਾਂ ਸਿਲਾਈ ਅਟੈਚ ਕਰ ਦੇਣੀ ਆ। ਸਿਲਾਈ ਅਟੈਚ ਕਰਕੇ ਆਪਾਂ ਜਿਹੜਾ ਵਿਚਾਲੜੀ ਸਾਈਡ ਇੱਕੋ ਜਿਹਾ ਕਰਕੇ ਆਪਾਂ ਇਹਦੇ ਨਿਸ਼ਾਨ ਲਗਾਉਣਾ ਗਾ। ਨਿਸ਼ਾਨ ਲਗਾ ਕੇ ਆਪਾਂ ਜਿਹੜਾ ਕਮੀਜ਼ ਦੇ ਫਰੰਟ ਵਾਲੇ ਪਾਰਟ 'ਤੇ ਆਪਾਂ ਗਲਮਾ ਅਟੈਚ ਕਰਨਾ ਗਾ। ਗਲਮਾ ਅਟੈਚ ਕਰਨਾ ਆਪਾਂ ਬੁਕਰਮ ਦੇ ਨਾਲ ਨਾਲ ਜਿਹੜੀ ਸਿਲਾਈ ਲਗਾਉਣੀ ਆ, ਸਿਲਾਈ ਆਪਾਂ ਬੁਕਰਮ 'ਤੇ ਨਹੀਂ ਲਗਾਉਣੀ ਤਾਂ ਜੋ ਪ੍ਰੋਬਲਮ ਨਾ ਆਵੇ ਆਪਾਂ ਨੂੰ ਫੋਲਡ ਕਰਦੇ ਸਮੇਂ। ਸਾਨੂੰ ਕਮੈਂਟ ਵਿੱਚ ਆਇਆ ਸੀ ਕਿ ਡੀਪ ਗਲਮਾ ਬਹੁਤ ਜ਼ਿਆਦਾ ਵੱਡਾ, ਅਸੀਂ ਛੋਟਾ ਕਿਸ ਤਰ੍ਹਾਂ ਕਰ ਸਕਦੇ ਹਾਂ। ਤੁਸੀਂ ਸਿਲਾਈਆਂ ਉਧੇੜ ਕੇ ਗਲਮੇ ਦੀਆਂ ਅਤੇ ਇਹਨਾਂ ਨੂੰ ਆਪਾਂ ਉੱਪਰੋਂ ਮੋਢੇ ਤੋਂ ਇੱਕ ਇੰਚ ਆਪਾਂ ਜ਼ਿਆਦਾ ਕਟਿੰਗ ਕਰਕੇ ਆਪਾਂ ਜਿਹੜੀ ਸਿਲਾਈ ਅਟੈਚ ਕਰ ਲੈਣੀ ਆ। ਮੋਢਾ ਨੀਚੋਂ ਆਪਾਂ ਇੱਕ ਇੰਚ ਵੱਧ ਆਪਾਂ ਰੱਖ ਕੇ ਮੋਢੇ ਦੀ ਕਾਟ ਪਾ ਕੇ ਆਪਾਂ ਦੁਬਾਰਾ ਬਾਹਾਂ ਅਟੈਚ ਵੀ ਕਰ ਸਕਦੇ ਹਾਂ। ਜੇਕਰ ਤੁਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ ਤਾਂ ਅਸੀਂ ਦੂਸਰੀ ਸਾਈਡ ਵੀ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਆਪਾਂ ਜਿਹੜਾ ਡੀਪ ਗਲਮਾ ਆਪਾਂ ਵੀ ਇਹਦੀ ਜਿਹੜੀ ਆਪਾਂ ਜਿਹੜੀ ਮੂਹਰੋਂ ਆਪਣੀ ਲੈਂਥ ਆਪਾਂ ਕਿਸ ਤਰ੍ਹਾਂ ਘਟਾਉਣੀ ਆ। ਇਹ ਆਪਾਂ ਕਟਿੰਗ ਕਰਕੇ ਆਪਾਂ ਜਿਹੜੇ ਨਾਲ ਨਾਲ ਬੁਕਰਮ ਦੇ ਕੱਟ ਜ਼ਰੂਰ ਲਗਾਉਣੇ ਆ ਤਾਂ ਜੋ ਫੋਲਡ ਕਰਦੇ ਸਮੇਂ ਆਪਾਂ ਨੂੰ ਦਿੱਕਤ ਨਾ ਆਵੇ। ਇਹ ਆਪਾਂ ਬੈਕ ਸਾਈਡ 'ਤੇ ਸਿਲਾਈ ਲਗਾਉਣੀ ਆ ਬੁਕਰਮ ਦੇ ਉੱਪਰ ਤਾਂ ਜੋ ਆਪਾਂ ਤਰਪਾਈ ਕਰਦੇ ਸਮੇਂ ਆਪਾਂ ਨੂੰ ਦਿੱਕਤ ਨਾ ਆਵੇ, ਆਪਾਂ ਉਧੇੜ ਸਕੀਏ। ਇਹ ਆਪਾਂ ਸਿਲਾਈ ਅਟੈਚ ਕਰ ਦੇਣੀ ਆ। ਸਿਲਾਈ ਅਟੈਚ ਕਰਕੇ ਆਪਣਾ ਜੇਕਰ ਆਪਾਂ ਨੂੰ ਲੱਗਦਾ ਆਪਣਾ ਗਲਮਾ ਜ਼ਿਆਦਾ ਵੱਡਾ ਗਾ, ਇਸ 'ਤੇ ਆਪਾਂ ਕੱਪੜਾ ਨਾਲ ਦਾ ਹੈਗਾ ਤਾਂ ਬਹੁਤ ਵਧੀਆ ਗੱਲ ਆ, ਜੇ ਨਹੀਂ ਹੈਗਾ ਤਾਂ ਆਪਾਂ ਨਾਲ ਮਿਲਦਾ ਜੁਲਦਾ ਕੱਪੜਾ ਅਟੈਚ ਕਰਕੇ ਲੈਸ ਵੀ ਲਗਾ ਸਕਦੇ ਹਾਂ, ਆਪਾਂ ਬਟਨ ਵੀ ਅਟੈਚ ਕਰ ਸਕਦੇ ਹਾਂ। ਇਸ ਤਰ੍ਹਾਂ ਆਪਾਂ ਕੱਪੜਾ ਫੋਲਡ ਕਰਕੇ ਲਗਾ ਕੇ ਆਪਾਂ ਬਟਨ ਅਟੈਚ ਕਰ ਸਕਦੇ ਹਾਂ।